ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹਦਾ ਨਾਮ ਮੈਂ ਰੱਖਿਆ ਹੈ ਵੀ ਸਿਰ ਵੱਢਣਾ। ਬੰਦੇ ਦਾ ਸਿਰ ਵੱਢ ਦਈਏ ਤਾਂ ਕੀ ਬੰਦਾ ਜਿਉਂਦਾ ਰਹਿੰਦਾ? ਕਿਸੇ ਬੱਕਰੇ ਦਾ ਸਿਰ ਵੱਢਿਆ ਜਾਏ ਝਟਕਾ ਕਰਨ ਵੇਲੇ ਤੇ ਕੀ ਬੱਕਰਾ ਜਿਉਂਦਾ ਰਹਿੰਦਾ? ਕਿਸੇ ਮੁਰਗੇ ਦਾ ਸਿਰ ਮਰੋੜਿਆ ਜਾਏ, ਵੱਢਿਆ ਜਾਏ ਤੇ ਕੀ ਮੁਰਗਾ ਜਿੰਦਾ ਰਹਿੰਦਾ? ਜਾਂ ਕਿਸੇ ਵੀ ਜਾਨਵਰ ਦਾ, ਪਸ਼ੂ ਦਾ, ਪਰਿੰਦੇ ਦਾ ਸਿਰ ਵੱਢਿਆ ਜਾਏ ਤਾਂ ਕੀ ਉਹ ਚੀਜ਼ ਉਸ ਤੋਂ ਬਾਅਦ ਚੱਲ ਪਾਉਂਦੀ, ਬੋਲ ਪਾਉਂਦੀ ਜਾਂ ਫਲੀਭੂਤ ਹੋ ਸਕਦੀ ਹੈ ਜਿਹਦਾ ਸਿਰ ਵੱਢਿਆ ਜਾਏ? ਨਾ ਉਹ ਤੁਰਨ ਦੀ ਸਮਰੱਥਾ ਰੱਖਦਾ ਹੈ, ਨਾ ਬਹਿਣ ਦੀ ਸਮਰੱਥਾ ਰੱਖਦਾ ਹੈ, ਨਾ ਬੋਲਣ ਦੀ, ਨਾ ਖਾਣ ਦੀ, ਨਾ ਪੀਣ ਦੀ, ਨਾ ਕੁਝ ਕਰਨ ਦੀ, ਜਿਹਦਾ ਸਿਰ ਵੱਢਿਆ ਜਾਏ। ਸਿਰ ਵੱਢਿਆ ਤੇ ਮਤਲਬ ਮੌਤ। ਅੱਜ ਮੈਂ ਸਿੱਖੀ ਦੇ ਵਿਹੜੇ ਵਿੱਚ ਜਦੋਂ ਝਾਤੀ ਮਾਰ ਕੇ ਵੇਖਦਾ ਤੇ ਬਹੁਤ ਸਾਰੇ ਲੋਕ ਮਿਲ ਕੇ, ਜਿਹਦੇ ਅੰਦਰ ਪਖੰਡੀ ਸਾਧ ਤੇ ਹੈਗੇ ਹੀ ਹੈਗੇ ਨੇ, ਪਰ ਉਹਨਾਂ ਦੇ ਨਾਲ ਕਈ ਚੰਗੇ ਨਾਮਵਰ ਬੁਲਾਰੇ ਮਿਲ ਕੇ ਸਿੱਖੀ ਦਾ ਸਿਰ ਵੱਢਣ ਦੇ ਉੱਤੇ ਲੱਗੇ ਨੇ। ਇੱਥੋਂ ਮੇਰੇ ਮਨ ਦੇ ਅੰਦਰ ਇਹ ਚਾਰ ਕੁ ਗੱਲਾਂ ਆਈਆਂ, ਮੈਂ ਸੋਚਿਆ ਵੀ ਤੁਹਾਡੇ ਨਾਲ ਮੈਂ ਸਾਂਝੀਆਂ ਕਰਾਂ। ਕੋਈ ਫਸਲ ਹੋਵੇ, ਉਹ ਫਸਲ ਤੁਸਾਂ ਬੀਜੀ ਹੋਵੇ ਆਪਣੇ ਖੇਤ ਦੇ ਅੰਦਰ, ਉਹਦਾ ਬੀਜ ਲਿਆਂਦਾ ਹੋਵੇ ਬੜਾ ਮਹਿੰਗਾ, ਉਹਦੀ ਉਹਨੂੰ ਸਮੇਂ ਸਿਰ ਪਾਣੀ ਦਿੱਤਾ ਹੋਵੇ, ਉਹਦੀ ਸੰਭਾਲ ਕੀਤੀ ਹੋਵੇ, ਉਹਨੂੰ ਦਵਾਈ ਦਿੱਤੀ ਹੋਵੇ, ਉਹਨੂੰ ਖਾਦ ਦਿੱਤੀ ਹੋਵੇ, ਜਦੋਂ ਫਸਲ ਦਾ ਸਿਰ ਬਣ ਜਾਏ, ਮੇਰਾ ਮਤਲਬ ਜਦੋਂ ਉਹਨੂੰ ਮੁੰਜਰ ਆ ਜਾਏ, ਕੋਈ ਕਣਕ ਹੋਵੇ ਜਾਂ ਝੋਨਾ ਹੋਵੇ, ਉਹਦਾ ਸਿੱਟਾ ਬਣ ਜਾਏ, ਮੁੰਜਰ ਬਣ ਜਾਏ, ਉਦੋਂ ਉਹਦਾ ਸਿਰ ਵੱਢ ਦਈਏ ਉੱਤੋਂ ਉੱਤੋਂ, ਉੱਪਰੋਂ ਉੱਪਰੋਂ ਕੱਚੀਆਂ ਜਿਹੜੀਆਂ ਨੇ ਮੁੰਜਰਾਂ ਝੋਨੇ ਦੀਆਂ ਉਹਨੂੰ ਕਤਰ ਦਈਏ ਜਾਂ ਕਣਕ ਦੇ ਸਿੱਟੇ ਉੱਤੋਂ ਕਤਰ ਦਈਏ, ਲਾਪਰ ਦਈਏ, ਤੇ ਕੀ ਉਦੋਂ ਬਾਅਦ ਉਹ ਕਣਕ, ਝੋਨਾ ਜਾਂ ਕੋਈ ਹੋਰ ਫਸਲ ਤੁਹਾਨੂੰ ਲਾਭ ਦੇ ਸਕਦੀ ਜਿਹਦਾ ਸਿਰ ਵੱਢਿਆ ਜਾਏ? ਚਲੋ ਮੈਂ ਇੱਕ ਹੋਰ ਗੱਲ ਕਹਿਣਾ ਵੀ ਜੇ ਕੋਈ ਰੁੱਖ ਹੈ ਔਰ ਫਲਦਾਰ ਰੁੱਖ ਹੈ ਜਾਂ ਛਾਇਆਦਾਰ ਰੁੱਖ ਹੈ, ਇੱਕ ਫਲਦਾਰ ਰੁੱਖ ਤੁਸੀਂ ਦੂਰੋਂ ਲਿਆ ਕੇ ਕਿਸੇ ਨਰਸਰੀ ਦੇ ਵਿੱਚੋਂ ਆਪਣੇ ਗਾਰਡਨ ਦੇ ਵਿੱਚ ਲਾਇਆ ਜਾਂ ਆਪਣੀ ਫਸਲ ਦੇ ਅੰਦਰ ਬਾਗ ਲਾਇਆ, ਜ਼ਮੀਨ ਦੇ ਅੰਦਰ ਬਾਗ ਲਾਇਆ, ਹੁਣ ਉਹ ਜਦੋਂ ਫਲ ਦੇਣ ਦੀ ਬਹਾਰ ਆਏ ਤੇ ਉਸ ਬਹਾਰ ਤੋਂ ਪਹਿਲਾਂ ਪਹਿਲਾਂ ਉਹਦਾ ਸਿਰ ਵੱਢ ਦਈਏ, ਉਦੋਂ ਉੱਪਰੋਂ ਉੱਪਰੋਂ ਲਾਪਰ ਦਈਏ, ਪ੍ਰੂਨਿੰਗ ਕਰ ਦਈਏ ਉਹਦੀ, ਤਾਂ ਕੀ ਉਸ ਤੋਂ ਬਾਅਦ ਉਹ ਫਲ ਦੇਗਾ? ਜੇ ਦੇਗਾ ਤੇ ਅਗਲੀ ਰੁੱਤ ਵਿੱਚ ਦੇਗਾ, ਇਸ ਰੁੱਤ ਵਿੱਚ ਤੇ ਕਮ ਸੇ ਕਮ ਨਹੀਂ ਦੇਗਾ, ਕਿਉਂਕਿ ਤੁਸੀਂ ਉਸ ਰੁੱਖ ਦਾ ਸਿਰ ਵੱਢ ਦਿੱਤਾ ਹੈ। ਨਾ ਉਹ ਛਾਇਆ ਦੇਗਾ, ਨਾ ਫੁੱਲ ਦੇਗਾ, ਨਾ ਫਲ ਦੇਗਾ। ਨਵੀਆਂ ਟਾਹਣੀਆਂ ਆਉਣੀਆਂ ਨੇ, ਤੁਸੀਂ ਫੇਰ ਕੈਂਚੀ ਲੈ ਕੇ, ਕੁਹਾੜੀ ਲੈ ਕੇ, ਕਹੀ ਲੈ ਕੇ ਤਿਆਰ ਖਲੋਤੇ ਹੋ ਉਹਦਾ ਸਿਰ ਵੱਢਣ ਲਈ।
ਕਈ ਪ੍ਰਚਾਰਕ ਤੇ ਕਈ ਸਾਧ ਬਾਬੇ, ਪਖੰਡੀ ਬਾਬੇ ਅੱਜ ਉਹ ਨਾ ਕੁਹਾੜੀ ਲੈ ਕੇ, ਹੱਥਾਂ ਵਿੱਚ ਦਾਤਰ ਲੈ ਕੇ, ਲੈ ਲੈ ਦਾਤ ਪਹੁੰਚਿਆ, ਜਿਵੇਂ ਬਾਣੀ ਦੇ ਅੰਦਰ ਆਉਂਦਾ ਹੈ ਨਾ, ਉਹ ਹੱਥਾਂ ਵਿੱਚ ਦਾਤ ਲੈ ਕੇ, ਕਈ ਕੁਹਾੜੀ ਲੈ ਕੇ ਉਹ ਇਸ ਉਡੀਕ ਵਿੱਚ ਖਲੋਤੇ ਨੇ ਵੀ ਸਿੱਖੀ ਦੀ ਆਵਾਜ਼ ਕਿੱਧਰੋਂ ਆਵੇ ਤੇ ਨਾਲ ਦੀ ਨਾਲ ਉਹ ਜਿਹੜੀ ਸਿੱਖੀ ਦੀ ਕੋਈ ਕਰੂੰਬਲ ਫੁੱਟਦੀ ਹੈ, ਕੋਈ ਫਲ ਆਉਂਦਾ ਹੈ, ਕੋਈ ਫੁੱਲ ਆਉਂਦਾ, ਨਾਲੋਂ ਨਾਲ ਉਹਦਾ ਸਿਰ ਵੱਢੀ ਜਾਈਏ। ਇਹੀ ਕਾਰਨ ਹੈ ਬਈ ਜਿਹੜੇ ਅੱਜ ਸੱਚ ਬੋਲਣ ਵਾਲੇ ਬੁਲਾਰੇ ਨੇ, ਪਖੰਡੀ ਸਾਧਾਂ ਵੱਲੋਂ ਉਹਨਾਂ ਦੀ ਵਿਰੋਧਤਾ ਸ਼ੁਰੂ ਹੋ ਜਾਂਦੀ ਹੈ। ਜਿਹੜੇ ਸੱਚ ਦਾ ਹੋਕਾ ਦੇਣ ਵਾਲੇ ਕੁਝ ਟੀਵੀ ਜਾਂ ਰੇਡੀਓ ਚਲਾਉਣ ਵਾਲੇ ਸੱਜਣ ਨੇ, ਨਾਲੋਂ ਨਾਲ ਉਹਨਾਂ ਦੀ ਵਿਰੋਧਤਾ ਸ਼ੁਰੂ ਹੋ ਜਾਂਦੀ। ਕਿਉਂ? ਕਿਉਂਕਿ ਸਿੱਖੀ ਦੀ ਛਾਇਆ ਉਹਨੂੰ ਚੰਗੀ ਨਹੀਂ ਲੱਗਦੀ ਤੇ ਸਿੱਖੀ ਦੇ ਵਿੱਚੋਂ ਪੈਦਾ ਹੋਣ ਵਾਲੇ ਫੁੱਲ ਤੇ ਫਲ ਉਹ ਵੀ ਪਖੰਡੀ ਸਾਧਾਂ ਨੂੰ ਚੰਗੇ ਨਹੀਂ ਲੱਗਦੇ। ਤੇ ਚੰਗਾ ਕੀ ਲੱਗਦਾ ਹੈ? ਪਖੰਡ। ਉਹਨਾਂ ਨੂੰ ਇਹ ਹੁੰਦਾ ਹੈ ਸਾਡੇ ਗੁਣ ਗਾਓ, ਸਾਡੀਆਂ ਹੀਰਾਂ ਗਾਓ, ਸਾਡੇ ਸੋਹਿਲੇ ਗਾਓ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਕਿਉਂ ਗਾਉਂਦੇ ਹੋ? ਐਸੇ ਐਸੇ ਪਖੰਡੀ ਸਾਧ ਨੇ ਜਿਨ੍ਹਾਂ ਨੂੰ ਡੰਡਵਤ ਲੋਕ ਪ੍ਰਣਾਮ ਕਰਦੇ ਨੇ ਤੇ ਖੁਸ਼ ਹੁੰਦੇ ਨੇ, ਤੇ ਜੇ ਕੋਈ ਸਾਡੇ ਵਰਗੇ ਦੇ ਨਾਲ ਉਹਦੀ ਟੱਕਰ ਹੋ ਜਾਏ ਤੇ ਉਹਨਾਂ ਨੂੰ ਫਤਿਹ ਬੁਲਾਵੇ ਨਾ, ਤੇ ਫਤਿਹ ਐਂ ਵੱਜਦੀ ਜਿਵੇਂ ਉਹਦੀ ਵੱਖੀ ਦੇ ਅੰਦਰ ਬਰਛੀ ਵੱਜਦੀ, ਫਤਿਹ ਨੂੰ ਵੀ ਚੰਗੀ ਨਹੀਂ ਸਮਝਦਾ। ਖੈਰ, ਫੇਰ ਕਹਿੰਦੇ ਨੇ ਜੀ ਅਸੀਂ ਤੇ ਕੌਮ ਦੀ ਸੇਵਾ ਕਰਦੇ ਹਾਂ। ਪਖੰਡੀ ਸਾਧਾਂ ਨੂੰ ਕਿਸੇ ਨੂੰ ਪੁੱਛ ਲਓ ਨਾ, ਜਾਂ ਜਿਹੜੇ ਉਹਨਾਂ ਦੇ ਏਜੰਟ ਪ੍ਰਚਾਰਕ ਨੇ ਉਹਨਾਂ ਨੂੰ ਪੁੱਛ ਲਓ, ਉਹ ਕਹਿੰਦੇ ਜੀ ਅਸੀਂ ਤੇ ਕੌਮ ਦੀ ਆ ਸੇਵਾ ਕਰਦੇ ਹਾਂ, ਅਸੀਂ ਤੇ ਇੰਨੇ ਲੋਕਾਂ ਦੀ ਲੰਮੀ ਲਿਸਟ ਸਾਡੇ ਕੋਲ ਪਈ ਹੈ, ਅਸੀਂ ਇੰਨੇ ਲੋਕਾਂ ਨੂੰ ਪੌਲ ਚੁਕਾ ਦਿੱਤੀ। ਪਰ ਮੈਂ ਹੈਰਾਨ ਹੁੰਨਾ ਵੀ ਤੁਹਾਡੇ ਡੇਰੇ ਦਿਨ ਪਰ ਰਾਤ ਵੱਧਦੇ ਜਾ ਰਹੇ ਨੇ, ਸਿੱਖੀ ਦੀ ਮਿਆਰ ਘਟਦੀ ਜਾ ਰਹੀ, ਸਿੱਖਾਂ ਦੇ ਮਿਆਰ ਸਿਰਾਂ ਦੇ ਉੱਤੇ ਨਹੀਂ ਦਿਸਦੀ, ਹਿਰਦਿਆਂ ਵਿੱਚ ਨਹੀਂ ਦਿਸਦੀ, ਸਿੱਖੀ ਪੈਰੋਂ ਪੈਰ ਖਤਮ ਹੁੰਦੀ ਨਜ਼ਰ ਆ ਰਹੀ। ਤੁਹਾਡੀਆਂ ਲਿਸਟਾਂ ਵੇਖੀਏ ਤੇ ਇੰਨੀਆਂ ਲਿਸਟਾਂ ਨੇ ਵੀ ਸਿੱਖਾਂ ਦੀ ਗਿਣਤੀ ਦੋ ਵਾਰ ਕਰਨ ਤੋਂ ਬਾਅਦ ਵੀ ਮੁੱਕ ਜਾਏਗੀ, ਇੰਨਿਆਂ ਨੂੰ ਤੁਸੀਂ ਪੌਲ ਦੇ ਦਿੱਤੀ। ਪਰ ਜਦੋਂ ਕੌਮ ਦੇ ਵਿਹੜੇ ਵਿੱਚ ਝਾਤੀ ਮਾਰ ਕੇ ਵੇਖੀਏ ਤੇ ਨਾ ਓਨੇ ਪੌਲ ਵਾਲੇ ਦਿਸਦੇ ਨੇ, ਨਾ ਕੇਸਾਂ ਵਾਲੇ ਦਿਸਦੇ ਨੇ। ਸੋਚ ਵਾਲਿਆਂ ਦੀ ਤੇ ਖੈਰ ਗਿਣਤੀ ਬੜੀ ਘੱਟ ਹੈ ਨਾ, ਵੀ ਜਿਹੜੇ ਸਿੱਖੀ ਸੋਚ ਰੱਖਣ ਵਾਲੇ ਨੇ। ਇਹ ਗੱਲ ਮੈਂ ਤਾਂ ਕਹੀ ਵੀ ਪੌਲ ਵਾਲੇ ਵੀ ਕਈ ਨੇ, ਪਰ ਉਹਨਾਂ ਕੋਲ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਹੀਂ ਹੈ। ਕੇਵਲ ਪੌਲ ਹੀ ਪੌਲ ਹੈ, ਕੇਵਲ ਗਾਤਰੇ ਹੀ ਕਿਰਪਾਨ ਹੈ, ਸੋਚ ਉਹਨਾਂ ਕੋਲ ਸਿੱਖੀ ਵਾਲੀ ਨਹੀਂ ਹੈ। ਸਿਰ ਵੱਢਣ ਦਾ ਮਤਲਬ ਹੈ ਸਿਰ ਦੇ ਵਿੱਚੋਂ ਸਿੱਖੀ ਨੂੰ ਦੂਰ ਕਰਨਾ। ਤੇ ਫਿਰ ਜਿਹੜੀ ਸਿੱਖੀ ਨੂੰ ਸਿਰ ਵਿੱਚੋਂ ਦੂਰ ਕੀਤਾ ਜਾ ਰਿਹਾ, ਉੱਥੇ ਭਰਿਆ ਕੀ ਜਾ ਰਿਹਾ ਹੈ? ਭਰਿਆ ਜਾ ਰਿਹਾ ਹੈ ਉੱਥੇ ਕੱਚਾ ਗਿਆਨ, ਕੱਚੀਆਂ ਧਾਰਨਾਵਾਂ, ਕੱਚੀਆਂ ਕਹਾਣੀਆਂ, ਕੱਚੀਆਂ ਸਾਖੀਆਂ, ਕਰਾਮਾਤੀ ਕਹਾਣੀਆਂ ਜਿਹੜੀਆਂ ਬਾਬਿਆਂ ਦੇ ਨਾਲ ਜੋੜਦੀਆਂ ਨੇ।
ਤੇ ਜਿਹੜੇ ਉਹਨਾਂ ਦੇ ਏਜੰਟ ਪ੍ਰਚਾਰਕ ਨੇ, ਉਹ ਵੀ ਕਹਿਣਗੇ, ਵੇਖੋ ਜੀ, ਕਿਸੇ ਕਮਾਈ ਵਾਲੇ ਦੇ ਨਾਲ ਜੁੜਨਾ ਚਾਹੀਦਾ ਹੈ। ਕਮਾਈ ਵਾਲੇ ਦਾ ਮਤਲਬ ਹੈ ਕਿ ਇਸ ਬੰਦੇ ਨਾਲ ਜੁੜ ਜਾਓ, ਸ਼ਖਸ ਨਾਲ ਜੁੜ ਜਾਓ। ਕਈਆਂ ਬੁਲਾਰਿਆਂ ਕੋਲੋਂ ਸੁਣਿਆ, ਵੇਖੋ ਜੀ, ਕਮਾਈ ਵਾਲੇ ਸਾਧੂ ਦੇ ਨਾਲ ਜੁੜਨਾ ਚਾਹੀਦਾ। ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕਮਾਈ ਨਜ਼ਰ ਨਹੀਂ ਆ ਰਹੀ ਤੇ ਤੁਹਾਨੂੰ ਪਖੰਡੀ ਸਾਧਾਂ ਵਿੱਚ ਕਮਾਈ ਦਿਸਦੀ ਹੈ, ਕਿਉਂਕਿ ਪਖੰਡੀ ਸਾਧ ਤੁਹਾਡੀ ਕਮਾਈ ਦਾ ਕਾਰਨ ਬਣਦੇ ਨਾ। ਤੁਹਾਡੀ ਕਮਾਈ ਕੀ? ਜਦੋਂ ਉਹਦੇ ਕੋਲ ਜਾਣਾ ਹੈ ਤੇ ਉਹਨੇ ਲਫਾਫਾ ਭਾਰਾ ਦੇਣਾ ਹੈ, ਤੁਸੀਂ ਉਹਨਾਂ ਦੇ ਸੋਹਿਲੇ ਗਾਉਣੇ ਸ਼ੁਰੂ ਕਰ ਦੇਣੇ ਨੇ। ਖੈਰ, ਸਿਰ 'ਚ ਭਰੀ ਜਾ ਰਹੀ ਹੈ, ਮਨਮਤ ਭਰਿਆ ਜਾ ਰਿਹਾ ਹੈ, ਡੇਰਾ ਭਰੇ ਜਾ ਰਹੇ ਨੇ, ਬਾਬਿਆਂ ਦੇ ਸੋਹਿਲੇ, ਬਾਬਿਆਂ ਦੀਆਂ ਕਹਾਣੀਆਂ। ਇਹ ਸਿੱਖੀ ਦਾ ਸਿਰ ਨਹੀਂ ਵੱਢ ਰਹੇ ਤੇ ਹੋਰ ਕੀ ਕਰ ਰਹੇ ਆ? ਦੋ ਚਾਰ ਪਰਸੈਂਟ ਨੂੰ ਛੱਡ ਕੇ ਬਾਕੀ ਜਿਹੜੇ ਸਿੱਖ ਵੀ ਨੇ ਨਾ, ਉਹ ਵੀ ਵਾਇਆ ਪਾ ਕੇ ਸਿੱਖ ਨੇ। ਵਾਇਆ ਦਾ ਮਤਲਬ ਪਤਾ ਕੀ ਹੈ? ਉਹ ਜਾਂਦੇ ਨੇ ਡੇਰਿਆਂ ਤੇ, ਨਮਸਕਾਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਰਨਗੇ ਤੇ ਕਹਿਣਗੇ ਅਸੀਂ ਸਿੱਖ ਹਾਂ। ਤੇ ਡੇਰਿਆਂ ਦੇ ਨਾਲ ਜ਼ਿਆਦਾ ਸ਼ਰਧਾ ਹੈ ਤੇ ਗੁਰੂ ਦੇ ਨਾਲ ਘੱਟ ਸ਼ਰਧਾ ਹੈ। ਉਹਦਾ ਬੜਾ ਵੱਡਾ ਇੱਕ ਸਬੂਤ ਮਿਲਦਾ ਹੈ। ਜਿਹੜੇ ਪਿੰਡੋਂ ਜਾਂ ਸ਼ਹਿਰੋਂ ਤੁਸੀਂ ਤੁਰਦੇ ਹੋ ਤੇ ਜਿਹੜੇ ਡੇਰੇ ਤੇ ਜਾਣਾ ਚਾਹੁੰਦੇ ਹੋ, ਉਸ ਵਿਚਕਾਰ, ਉਹ ਜਿਹੜਾ ਵਿਚਕਾਰ ਦਾ ਫਾਸਲਾ ਹੈ ਨਾ, ਉਸ ਫਾਸਲੇ ਦੇ ਵਿਚਕਾਰ ਬੜੇ ਪਿੰਡ ਆਉਂਦੇ ਨੇ, ਬੜੇ ਸ਼ਹਿਰ ਆਉਂਦੇ ਨੇ। ਉਹਨਾਂ ਪਿੰਡਾਂ ਸ਼ਹਿਰਾਂ ਦੇ ਅੰਦਰ ਕਈ ਕਈ ਗੁਰਦੁਆਰੇ ਮਿਲਦੇ ਨੇ। ਤੁਹਾਡੇ ਪਿੰਡ ਵਿੱਚ ਵੀ ਕਈ ਗੁਰਦੁਆਰੇ ਮਿਲਦੇ ਨੇ। ਗੁਰੂ ਗ੍ਰੰਥ ਸਾਹਿਬ ਉਹ ਤੁਹਾਡੇ ਪਿੰਡ ਵਿੱਚ ਹੈ, ਉਹ ਰਾਹ ਦੇ ਅੰਦਰ ਆਉਣ ਵਾਲੇ ਪਿੰਡਾਂ ਤੇ ਸ਼ਹਿਰਾਂ ਵਿੱਚ ਹੈ, ਪਰ ਉੱਥੇ ਨਹੀਂ ਤੁਸੀਂ ਰੁਕਣਾ। ਆਪਣੇ ਗੁਰਦੁਆਰੇ ਕਦੇ ਜਾ ਕੇ ਨਮਸਕਾਰ ਨਹੀਂ ਕਰਨੀ, ਤੇ ਜੇ ਕਰਨੀ ਹੈ ਤੇ ਉਨੀ ਸ਼ਿੱਦਤ ਦੇ ਨਾਲ ਨਹੀਂ। ਪਰ ਉਹ ਸੈਂਕੜੇ ਮੀਲ ਦੂਰ ਜਦੋਂ ਡੇਰੇ ਤੇ ਜਾਣਾ ਹੈ ਨਾ, ਤੇ ਉੱਥੇ ਵੀ ਬਸ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਾੜੀ ਜਿਹੀ ਵਿਖਾਲੀ ਦੇ ਕੇ ਨਮਸਕਾਰ ਕਰਨੀ ਹੈ, ਕਿਉਂਕਿ ਉਹਦੇ ਨਾਲ ਤੇ ਤੁਹਾਡਾ ਲੈਣ ਦੇਣ ਨਹੀਂ ਨਾ, ਮਤਲਬ ਨਹੀਂ। ਤੇ ਪਖੰਡੀ ਦੇ ਪੈਰਾਂ ਦੇ ਅੰਦਰ ਜਾ ਕੇ ਮੱਖੀ ਦੀ ਤਰ੍ਹਾਂ ਬਹਿ ਜਾਣਾ ਹੈ। ਜਿਵੇਂ ਗੰਦਗੀ ਦੇ ਉੱਤੇ ਮੱਖੀਆਂ ਬਹਿੰਦੀਆਂ ਨੇ, ਇਦਾਂ ਪਖੰਡੀਆਂ ਦੇ ਚੇਲੇ ਉਹਨਾਂ ਦੇ ਖੁਰੜਿਆਂ ਦੇ ਅੰਦਰ ਜਾ ਕੇ ਬਹਿ ਜਾਂਦੇ ਨੇ। ਅੱਛਾ, ਇਹਦਾ ਇੱਕ ਸਬੂਤ ਹੋਰ ਮਿਲਦਾ, ਉਹ ਆਮ ਬੋਲ ਬਾਣੀ ਚੋਂ ਮਿਲਦਾ। ਪਤਾ ਕੀ ਮਿਲਦਾ? ਕਿਸੇ ਦਾ ਵੀ ਕੋਈ ਕੰਮ ਸਵਰਦਾ ਹੈ ਤੇ ਉਹ ਕ੍ਰੈਡਿਟ ਪਤਾ ਕਿਹਨੂੰ ਦਿੰਦਾ? ਬਾਬਿਆਂ ਨੂੰ। ਮੇਰੇ ਘਰ ਪੁੱਤ ਹੋਇਆ, ਪੋਤਰਾ ਹੋਇਆ, ਫਲਾਣੇ ਬਾਬੇ ਦੀ ਕਿਰਪਾ। ਮੇਰੀ ਦਵਾਈ ਦਾਰੂ ਦੇ ਨਾਲ ਨਹੀਂ, ਮੈਂ ਬਚ ਗਿਆ, ਤੰਦਰੁਸਤੀ ਆ ਗਈ ਹੈ ਤੇ ਫਲਾਣੇ ਬਾਬੇ ਦੀ ਕਿਰਪਾ। ਉਹ ਕਮਲਿਓ, ਬਾਬੇ ਤੇ ਆਪ ਡਾਕਟਰਾਂ ਦੇ ਕੋਲ ਤਰਲੇ ਕੱਢਦੇ ਫਿਰਦੇ ਨੇ, ਆਪ ਹਸਪਤਾਲਾਂ ਦੇ ਗੇੜੇ ਲਾਉਂਦੇ ਨਜ਼ਰ ਆਉਂਦੇ ਨੇ, ਤੇ ਤੇਰੇ ਤੇ ਬਾਬੇ ਦੀ ਕਿਰਪਾ ਹੋ ਗਈ, ਬਾਬਾ ਆਪਣੇ ਤੇ ਕਿਰਪਾ ਕਰ ਨਾ ਸਕਿਆ। ਤੋ ਖੈਰ, ਜਿੰਨਾ ਕ੍ਰੈਡਿਟ ਜਾਣਾ ਹੈ ਉਹ ਸਾਰਾ ਬਾਬਿਆਂ ਦੀ ਕਿਰਪਾ। ਮੈਂ ਵਿਰਲਿਆਂ ਵਿਰਲਿਆਂ ਕੋਲੋਂ ਇਹ ਸੁਣਿਆ ਹੈ ਵੀ ਮੇਰੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ, ਖੁਦਾ ਦੀ ਕਿਰਪਾ, ਪ੍ਰਮਾਤਮਾ ਦੀ ਕਿਰਪਾ, ਨਿਰੰਕਾਰ ਦੀ ਕਿਰਪਾ, ਬਾਬਿਆਂ ਦੀ ਕਿਰਪਾ। ਕਿਉਂਕਿ ਬਾਬਿਆਂ ਤੱਕ ਤੁਹਾਡੀ ਸੋਚ ਜਾਂਦੀ, ਬਾਬਿਆਂ ਦੇ ਖੁਰੜਿਆਂ ਵਿੱਚ ਬਹਿਣ ਦੀ ਜਾਂਚ ਹੈ, ਉੱਥੋਂ ਤੱਕ ਤੁਹਾਡੀ ਸਮਝ ਕੰਮ ਕਰਦੀ ਹੈ। ਤਾਂ ਬਾਬੇ ਉਹ ਨੇ ਜਿਹੜੇ ਸਿੱਖੀ ਦਾ ਸਿਰ ਵੱਢ ਰਹੇ ਨੇ, ਪਰ ਤੁਹਾਨੂੰ ਕੀ ਲੱਗੇ? ਤੁਹਾਨੂੰ ਨਾ ਸਿੱਖੀ ਦੀ ਸਮਝ ਹੈ, ਨਾ ਸਿਰ ਦੀ ਸਮਝ ਹੈ। ਵੱਢਿਆ ਜਾਏ ਨਾ ਵੱਢਿਆ ਜਾਏ, ਤੁਹਾਡੇ ਵਾਸਤੇ ਬਰਾਬਰ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।